ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ ਚਹਿਲ ਖੇਤੀ ਸੇਵਾ ਸੈਂਟਰ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਗਿਆਰਾਂ ਜਨਵਰੀ ਪੰਜਾਬ ਦੇ ਮੌਸਮ ਦੀ। ਗਿਆਰਾਂ ਤੇ ਬਾਰਾਂ ਜਨਵਰੀ ਕੇ ਵੀਰੋ ਆਉਣ ਵਾਲੇ ਅੱਜ ਤੇ ਕੱਲ੍ਹ ਦੋ ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਜਿਵੇਂ ਕਿ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਦੱਸਿਆ ਗਿਆ ਸੀ ਕਿ ਅੱਜ ਦਸ ਨੂੰ ਕੁੱਲ ਮਿਲਾ ਕੇ ਮੌਸਮ ਬਾਰਿਸ਼ ਤੋਂ ਰਹਿਤ ਰਹੇਗਾ, ਪਰ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲੇਗੀ। ਪੂਰਬੀ ਹਵਾਵਾਂ ਵਾਪਸੀ ਕਰ ਜਾਣਗੀਆਂ ਤੇ ਕੁੱਲ ਮਿਲਾ ਕੇ ਪੰਜਾਬ ਦਾ ਮੌਸਮ ਤੋਂ ਧੁੱਪ ਥੋੜ੍ਹੀ ਮੋਟੀ ਹੀ ਦੇਖਣ ਨੂੰ ਮਿਲੇਗੀ। ਉਸੇ ਤਰ੍ਹਾਂ ਕੱਲ੍ਹ ਦਾ ਦਿਨ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਠੰਡ ਵਾਲਾ ਠੰਡਕ ਵਾਲਾ ਰਿਹਾ। ਤੇਜ਼ ਪੂਰਬੀ ਹਵਾਵਾਂ ਵਗਦੀਆਂ ਰਹੀਆਂ ਨੇ ਤੇ ਧੁੱਪ ਦੇ ਦਰਸ਼ਨ ਕੱਲ੍ਹ ਕੁਛ ਭਾਗਾਂ ਦੇ ਵਿੱਚ ਹੋਏ ਨੇ ਤੇ ਕੁਛ ਭਾਗਾਂ ਦੇ ਵਿੱਚ ਵੀਰੋ ਧੁੱਪ ਨਹੀਂ ਨਿਕਲੀ। ਸੋ ਸਿਸਟਮ ਦਾ ਜੋ ਵੀਰੋ ਪ੍ਰਭਾਵ ਸੀ, ਉਹ ਸ਼ੁਰੂਆਤ ਕੱਲ੍ਹ ਤੋਂ ਹਵਾਵਾਂ ਦੇ ਰੂਪ ਦੇ ਵਿੱਚ ਸੀਗੀ। ਅੱਜ ਰਾਤ ਦੇ ਸਮੇਂ ਵੀ ਤੇਜ਼ ਪੂਰਬੀ ਹਵਾਵਾਂ ਆਪਾਂ ਨੂੰ ਚੱਲਦੀਆਂ ਦੇਖਣ ਨੂੰ ਮਿਲੀਆਂ ਨੇ। ਦਿਨ ਦੇ ਸਮੇਂ, ਸਵੇਰ ਦੇ ਸਮੇਂ ਵੀਰੋ ਤੇਜ਼ ਪੂਰਬੀ ਹਵਾਵਾਂ ਨੇ, ਧੁੰਦ ਦਾ ਪ੍ਰਭਾਵ ਥੋੜ੍ਹਾ ਜਿਹਾ ਕੱਲ੍ਹ ਦੇ ਮੁਕਾਬਲੇ ਘੱਟ ਦੇਖਣ ਨੂੰ ਮਿਲਿਆ। ਸੋ ਜੇ ਆਪਾਂ ਗੱਲ ਕਰੀਏ ਆਉਂਦੇ ਕੁਛ ਘੰਟਿਆਂ ਦੇ ਬਾਅਦ ਵੀਰੋ ਜੋ ਸਿਸਟਮ ਹੈ ਉਹ ਇੰਟਰ ਕਰ ਜਾਵੇਗਾ ਜੋ ਪੰਜਾਬ ਦੇ ਰਾਜਸਥਾਨ ਦੇ ਹਰਿਆਣੇ ਦੇ ਨਾਲ ਲੱਗਦੇ ਖੇਤਰ ਨੇ, ਜਿਵੇਂ ਕਿ ਪਹਿਲਾਂ ਬੁਢਲਾਡਾ, ਮਾਨਸਾ, ਬਰਨਾਲਾ, ਬਠਿੰਡਾ, ਉਸ ਤੋਂ ਬਾਅਦ ਮੁਕਤਸਰ ਸਾਹਿਬ, ਫਿਰੋਜ਼ਪੁਰ, ਫਰੀਦਕੋਟ, ਜੋ ਪੰਜਾਬ ਦੇ ਪੱਛਮੀ ਅਤੇ ਦੱਖਣੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਵੀਰੋ ਸਿਸਟਮ ਦੀ ਐਂਟਰੀ ਪਹਿਲਾਂ ਹੋਵੇਗੀ, ਜੋ ਕਿ ਆਉਂਦੇ ਤਕਰੀਬਨ ਆਪਾਂ ਗਿਆਰਾਂ ਕੁ ਵਜੇ ਲਾ ਲਓ ਵੀਰੋ, ਦੁਪਹਿਰ ਕੁ ਤੋਂ ਦੇ ਆਸ-ਪਾਸ ਇਹ ਪ੍ਰਭਾਵ ਸਿਸਟਮ ਦਾ ਆਪਾਂ ਨੂੰ ਦੇਖਣ ਨੂੰ ਮਿਲੇਗਾ। ਬੱਦਲਵਾਈ ਦੇ ਰੂਪ ਦੇ ਵਿੱਚ ਵੀਰੋ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਇਹਨਾਂ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਇਸ ਸਿਸਟਮ ਦਾ ਪੂਰਾ ਪ੍ਰਭਾਵ ਵੀਰੋ ਆਉਂਦੇ ਬਾਰਾਂ ਘੰਟਿਆਂ ਤੱਕ, ਚੌਵੀ ਘੰਟਿਆਂ ਤੱਕ ਬਣਿਆ ਰਹੇਗਾ, ਜੋ ਕਿ ਕੱਲ੍ਹ ਅੱਜ ਦੁਪਹਿਰ ਤੋਂ ਲੈ ਕੇ ਵੀਰੋ ਕੱਲ੍ਹ ਦੁਪਹਿਰ ਤੱਕ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਤਕਰੀਬਨ ਪੰਜਾਬ ਦੇ ਆਪਾਂ ਨੂੰ ਸੱਤਰ ਪਝੱਤਰ ਪਰਸੈਂਟ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਸਿਸਟਮ ਦਾ ਪ੍ਰਭਾਵ ਜੋ ਕਿ ਪੰਜਾਬ ਦੇ ਮਾਝੇ ਦੁਆਬੇ ਦੇ ਖੇਤਰ ਨੇ ਵੀਰੋ, ਉਹਨਾਂ ਖੇਤਰਾਂ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਪੂਰਬੀ ਭਾਗਾਂ ਦੇ ਵਿੱਚ ਘੱਟ ਦੇਖਣ ਨੂੰ ਮਿਲੇਗਾ ਅਤੇ ਪੱਛਮੀ ਅਤੇ ਦੱਖਣੀ ਭਾਗਾਂ ਦੇ ਵਿੱਚ ਵੀਰੋ ਆਪਾਂ ਨੂੰ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲੇਗਾ। ਇੱਥੋਂ ਤੱਕ ਬੱਦਲਵਾਈ ਸੰਘਣੇ ਰੂਪ ਦੇ ਵਿੱਚ ਪਹੁੰਚੇਗੀ, ਦੱਖਣੀ ਅਤੇ ਪੱਛਮੀ ਭਾਗਾਂ ਤੱਕ ਚੰਗੀ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਇੱਕਾ ਦੁੱਕਾ ਥਾਵਾਂ 'ਤੇ ਵੀਰੋ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਚੰਗੀਆਂ ਮੀਂਹ ਦੀਆਂ ਝੱਟਾਂ ਦੇਖਣ ਨੂੰ ਮਿਲ ਸਕਦੀਆਂ ਨੇ। ਤੇਜ਼ ਛਾਟੇਦਾਰ ਮੀਂਹ ਕੁਛ ਸਮੇਂ ਲਈ ਅਤੇ ਕਿਣਮਣ ਦੇ ਰੂਪ ਦੇ ਵਿੱਚ ਲੰਬੇ ਸਮੇਂ ਲਈ ਵੀਰੋ ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ। ਗਰਜ ਚਮਕ ਵੀ ਹੋਵੇਗੀ, ਤੇਜ਼ ਹਵਾ ਵੀ ਚੱਲਣ ਦੇ ਵੀਰੋ ਆਸਾਰ ਬਣੇ ਹੋਏ ਨੇ। ਬਾਕੀ ਵੀਰੋ ਪੰਜਾਬ ਦੇ ਜੋ ਉੱਤਰੀ ਅਤੇ ਪੂਰਬੀ ਭਾਗ ਨੇ, ਉਹਨਾਂ ਭਾਗਾਂ ਦੇ ਵਿੱਚ ਪਹੁੰਚਦੇ ਪਹੁੰਚਦੇ ਜੋ ਬਰਸਾਤ ਦੇ ਆਸਾਰ ਨੇ ਉਹ ਥੋੜ੍ਹੇ ਘੱਟ ਹੋਣਗੇ। ਬੱਦਲਵਾਈ ਹਲਕੇ ਰੂਪ ਦੇ ਵਿੱਚ ਹੋ ਜਾਵੇਗੀ, ਖਿੱਲਰ ਜਾਣਗੇ ਬੱਦਲ ਵੀਰੋ। ਇੱਧਰ ਬੱਦਲਵਾਈ ਜ਼ਿਆਦਾ ਸੰਘਣੇ ਰੂਪ ਦੇ ਵਿੱਚ ਪਹੁੰਚੇਗੀ। ਸੋ ਇਹਨਾਂ ਭਾਗਾਂ ਦੇ ਵਿੱਚ ਜੋ ਦੱਖਣੀ ਅਤੇ ਪੱਛਮੀ ਨੇ ਜ਼ਿਆਦਾ ਬਰਸਾਤ ਹੋ ਸਕਦੀ ਹੈ ਅਤੇ ਪੰਜਾਬ ਦੇ ਵੀਰੋ ਪੂਰਬੀ ਭਾਗਾਂ ਦੇ ਵਿੱਚ ਬਰਸਾਤ ਦੇ ਆਸਾਰ ਘੱਟ ਹੋਣਗੇ। ਬਾਕੀ ਆਪਾਂ ਵੀਰੋ ਸ਼ਾਮ ਦੀ ਜਾਣਕਾਰੀ ਲੈ ਕੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ ਜੀ।